ਉਹ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਦੋਂ ਤੋਂ ਹੀ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਅਗਵਾਈ ਦੇ ਵਿੱਚ ਕਿਸੇ ਵੀ ਨਸ਼ਾ ਤਸਕਰ ਜਾਂ ਕਿਸੇ ਵੀ ਗੈਂਗਸਟਰ, ਗਲਤ ਬੰਦੇ ਦੀ ਕਿਤੇ ਵੀ ਪੁਸ਼ਤ ਪਨਾਹੀ ਨਹੀਂ ਕੀਤੀ ਗਈ। ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਾਂ ਕਿਸੇ ਵੀ ਸਾਡੇ ਚੇਅਰਮੈਨ ਜਾਂ ਸਾਡੇ ਸਰਪੰਚ ਜਾਂ ਸਾਡੇ ਐਮਐਲਏ ਜਾਂ ਮੰਤਰੀ ਵੱਲੋਂ ਕਿਤੇ ਵੀ ਕਿਸੇ ਵੀ ਤਸਕਰ ਦੀ ਮਦਦ ਨਹੀਂ ਕੀਤੀ ਗਈ। ਸਮੇਂ-ਸਮੇਂ ਤੇ ਵੱਡੀਆਂ ਖੇਪਾਂ ਦੀ ਜਿਹੜੀ ਬਰਾਮਦਗੀ ਹੁੰਦੀ ਰਹੀ ਆ ਤੇ ਪਰਚੇ ਵੀ ਦਰਜ ਹੁੰਦੇ ਰਹੇ ਆ। ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਇੱਥੇ ਪੱਟੀ ਦੇ ਵਿੱਚ ਜਿਹੜੇ ਨਸ਼ਾ ਤਸਕਰ ਸਨ, ਜਿਨ੍ਹਾਂ ਦੇ ਕਈਆਂ ਤੇ ਪੰਜ, ਕਿਸੇ ਤੇ ਸੱਤ, ਕਿਸੇ ਤੇ ਅੱਠ, ਕਿਸੇ ਤੇ ਨੌ ਪਰਚੇ ਦਰਜ ਆ, ਉਹਦੇ ਤਹਿਤ ਅੱਜ ਇੱਕ ਘਰ ਡਿਮੋਲਿਸ਼ ਕੀਤਾ ਗਿਆ ਵਾ। ਉਹਦੇ ਵਿੱਚ ਜਿਹੜਾ ਘਰ ਢਾਇਆ ਗਿਆ, ਇਹ ਬੰਦੇ ਤੇ ਸ਼ਾਇਦ ਨੌ ਦੇ ਕਰੀਬ ਐਨਡੀਪੀਐਸ ਦੇ ਪਰਚੇ ਸਨ। ਤੇ ਇਹੋ ਜਿਹੇ ਬੰਦਿਆਂ ਤੇ ਇਵੇਂ ਦੀਆਂ ਹੀ ਕਾਰਵਾਈਆਂ ਹੋਣੀਆਂ ਚਾਹੀਦੀਆਂ। ਜਿਹੜੇ ਲੋਕ ਲੋਕਾਂ ਦੇ ਪੁੱਤ ਮਾਰ ਕੇ, ਲੋਕਾਂ ਦੇ ਪੁੱਤਾਂ ਨੂੰ ਨਸ਼ਿਆਂ ਤੇ ਲਾ ਕੇ ਪੈਸੇ ਕਮਾਉਂਦੇ ਆ, ਇਹੋ ਜਿਹੇ ਲੋਕਾਂ ਦੇ ਘਰ ਵੀ ਢਹਿਣੇ ਚਾਹੀਦੇ ਆ। ਅੱਜ ਤੋਂ ਕੁਝ ਦਿਨ ਪਹਿਲਾਂ ਪਹਿਲਾਂ ਵੀ ਸਾਡੀ ਪੰਜਾਬ ਪੁਲਿਸ ਨੇ ਪੱਟੀ ਦੇ ਵਿੱਚ ਦੋ ਕਰੋੜ ਤੇ ਪੰਤਾਲੀ ਲੱਖ ਰੁਪਏ ਦੀ ਪ੍ਰਾਪਰਟੀ, ਜਿਹੜੇ ਵੱਖ-ਵੱਖ ਕੇਸਾਂ 'ਚ ਸਮਗਲਰ ਜੇਲ੍ਹਾਂ 'ਚ ਬੰਦ ਨੇ, ਉਹਨਾਂ ਦੇ ਘਰਾਂ ਤੇ ਨੋਟਿਸ ਲਾ ਕੇ ਦੋ ਕਰੋੜ ਪੰਤਾਲੀ ਲੱਖ ਦੀ ਜਿਹੜੀ ਪ੍ਰਾਪਰਟੀ ਉਹ ਫਰੀਜ਼ ਕੀਤੀ ਆ। ਆਉਣ ਵਾਲੇ ਸਮੇਂ 'ਚ ਉਹ ਪ੍ਰਾਪਰਟੀ ਜਿਹੜੀ ਆ ਉਹ ਉੱਤੇ ਕੇਸ ਚੱਲੂਗਾ ਤੇ ਉਹ ਪ੍ਰਾਪਰਟੀ ਨਿਲਾਮ ਵੀ ਹੋਊਗੀ, ਸਰਕਾਰ ਦੇ ਅੰਡਰ ਹੋਊਗੀ। ਇਸੇ ਤਰ੍ਹਾਂ ਹੀ ਗਾਂਹ ਆਉਣ ਵਾਲੇ ਸਮੇਂ 'ਚ ਜਿਹੜੇ ਆ, ਇਹ ਨਾ ਸਮਝਣ ਵੀ ਸਮਗਲਰ ਇੱਕ ਘਰ ਢਾਇਆ ਵਾ ਤੇ ਗਾਂਹ ਪਤਾ ਨਹੀਂ ਕੀ। ਇਹ ਘਰ ਜਿਹੜੇ ਸਮਗਲਰ ਜਿਨ੍ਹਾਂ ਦੇ ਪਰਚੇ ਦਰਜ ਆ, ਇਹਨਾਂ ਲੋਕਾਂ ਦੇ ਘਰ ਢਹਿੰਦੇ ਰਹਿਣਗੇ। ਇਹਨਾਂ ਜ਼ਹਿਰ ਵੇਚਣ ਵਾਲੇ ਲੋਕਾਂ ਦੇ ਜਿਹੜੇ ਘਰ ਢਾਹ ਕੇ ਪੰਜਾਬ ਦੇ ਲੋਕਾਂ ਨੂੰ, ਪੱਟੀ ਹਲਕੇ ਦੇ ਲੋਕਾਂ ਨੂੰ ਇਹਨਾਂ ਸਮਗਲਰਾਂ ਤੋਂ, ਇਸ ਜ਼ਹਿਰ ਤੋਂ ਨਿਜਾਤ ਦਵਾਈ ਜਾਊਗੀ। ਵੇਖੋ, ਜਿਹੜਾ ਵੀ ਬੰਦਾ ਗਲਤ ਕੰਮ ਕਰਦਾ ਹੈ, ਉਹ ਇਹ ਨਾ ਸਮਝੇ ਵੀ ਮੈਨੂੰ ਪੁਲਿਸ ਜਾਂ ਕਾਨੂੰਨ ਦੀ ਕੋਈ ਨਿਗਾਹ ਨਹੀਂ ਮੇਰੇ ਤੇ। ਅੱਜ ਕੱਲ ਇਹੋ ਜਿਹੀ ਟੈਕਨੋਲੋਜੀ ਆ ਗਈ ਆ, ਜਿਹੜਾ ਕੋਈ ਬੰਦਾ ਫੋਨ ਤੇ ਸਿੰਪਲ ਕਾਲ ਕਰਦਾ, ਉਹਦੀ ਤੇ ਸਾਰੀ ਰਿਕਾਰਡਿੰਗ ਹੀ ਪੁਲਿਸ ਕੋਲ ਜਾਂਦੀ ਆ, ਕਾਨੂੰਨ ਕੋਲ ਜਾਂਦੀ ਆ। ਤੇ ਜਿਹੜੇ ਕਹਿੰਦੇ ਨਾ ਵੀ WhatsApp ਤੇ ਖਰੇ ਅਸੀਂ ਗੱਲ ਕਰੀਏ ਤੇ ਸਾਡਾ ਪਤਾ ਨਹੀਂ ਲੱਗਣਾ, WhatsApp ਦੀ ਵੀ ਸਾਰੀ ਕਾਲ ਡਿਟੇਲ, ਸਾਰਾ ਜੋ ਚੈਟ ਕਰਦੇ ਆ, ਉਹ ਸਾਰਾ ਰਿਕਾਰਡ ਪੁਲਿਸ ਕੋਲ ਹੁੰਦਾ। ਫੇਸ ਟਾਈਮ ਦਾ ਵੀ ਸਾਰਾ ਰਿਕਾਰਡ ਜਿਹੜਾ ਉਹ ਪੁਲਿਸ ਕੋ, ਇੰਟੈਲੀਜੈਂਸ ਕੋ, ਸੀਆਈਡੀ ਕੋ ਸਾਰਾ ਰਿਕਾਰਡ ਹੁੰਦਾ ਇਹਨਾਂ ਲੋਕਾਂ ਦਾ। ਤੇ ਜਿਹੜਾ ਕੋਈ ਕ੍ਰਾਈਮ ਕਰਦਾ ਨਾ, ਉਹ ਥੋੜਾ ਸਮਾਂ ਹੀ ਹੁੰਦਾ, ਚੌਵੀ ਘੰਟੇ ਜਾਂ ਅੜਤਾਲੀ ਘੰਟੇ, ਇੰਨਾ ਕੁ ਸਮਾਂ ਲੱਗਦਾ, ਇਹ ਲੋਕ ਕਾਬੂ ਆਉਣਗੇ, ਇਹਨਾਂ ਲੋਕਾਂ ਤੇ ਕਾਰਵਾਈਆਂ ਹੋਣਗੀਆਂ। ਆਪਦੇ ਦਿਮਾਗ ਨੂੰ ਇਹ ਲੋਕ ਸਹੀ ਰੱਖਣ। ਜਿਹੜੇ ਸਮਗਲਰ ਆ, ਮੈਂ ਉਹਨਾਂ ਨੂੰ ਚੇਤਾਵਨੀ ਦੇਣਾ, ਜਾਂ ਤੇ ਇਹ ਕੰਮ ਛੱਡ ਦਿਓ, ਕਾਲਾ ਕਾਰੋਬਾਰ ਛੱਡ ਦਿਓ, ਜਾਂ ਪੰਜਾਬ ਛੱਡ ਕੇ ਪਾਕਿਸਤਾਨ 'ਚ ਚੱਲ ਜਾਓ। ਜੇ ਇੱਥੇ ਰਹੋਗੇ ਤੇ ਇੱਥੇ ਤੇ ਸਖਤ ਕਾਰਵਾਈਆਂ ਇਸੇ ਤਰ੍ਹਾਂ ਹੀ ਹੋਣਗੀਆਂ। ਵੇਖੋ, ਦਾਸ ਦੇ ਕੋਲ ਆ ਜੇਲ੍ਹ ਡਿਪਾਰਟਮੈਂਟ, ਮੈਂ ਜੇਲ੍ਹ ਦੇ ਵਿੱਚ ਵੱਖ-ਵੱਖ ਸਮੇਂ ਤੇ ਜੇਲ੍ਹਾਂ ਚੈੱਕ ਕਰਨ ਜਾਈਦਾ। ਜਿਹੜੇ ਬੰਦੇ ਇਹੋ ਜਿਹੇ ਹੀਨੀਅਸ ਕ੍ਰਾਈਮਾਂ ਦੇ ਵਿੱਚ ਨੇ, ਜਿਨ੍ਹਾਂ ਕੋਲ ਐਨਡੀਪੀਐਸ ਦੇ ਵੱਡੀ ਵੱਡੀ ਖੇਪ ਬਰਾਮਦ ਹੁੰਦੀ ਆ, ਪਰਚੇ ਦਰਜ ਹੁੰਦੇ ਤੇ ਜੇਲ੍ਹਾਂ ਦੇ ਵਿੱਚ ਜਾਂਦੇ ਆ। ਕਿਸੇ ਨੂੰ ਬਲੱਡ ਕੈਂਸਰ ਹੋਈ ਹੁੰਦੀ ਆ, ਕਿਸੇ ਨੂੰ ਟੀਬੀ ਦੀ ਟੀਬੀ ਹੋਈ ਹੁੰਦੀ ਆ, ਕਿਸੇ ਨੂੰ ਕਿਤੇ ਅਧਰੰਗ ਹੋਇਆ ਹੁੰਦਾ, ਕਿਸੇ ਨੂੰ ਕੋਈ ਬਿਮਾਰੀ, ਕਿਸੇ ਨੂੰ ਕੋਈ ਬਿਮਾਰੀ। ਤੇ ਜਿਹੜੇ ਲੋਕ ਕਾਲਾ ਧੰਦਾ ਕਰਦੇ ਆ ਨਾ, ਜਿਹੜੇ ਲੋਕਾਂ ਦੇ ਘਰ ਗਲਦੇ ਆ, ਉਹਨਾਂ ਦੇ ਘਰ ਵੀ ਐਵੇਂ ਹੀ ਗਲਦੇ ਆ। ਕਾਨੂੰਨ ਦੇ ਬੜੇ ਹੱਥ ਲੰਮੇ ਆ, ਕਾਨੂੰਨ ਨੇ ਤੇ ਸਜ਼ਾ ਦੇਣੀ ਦੇਣੀ ਆ। ਜਦੋਂ ਬੰਦਾ ਮਰ ਕੇ ਉੱਤੇ ਜਾਂਦਾ ਨਾ, ਕੁਦਰਤ ਨੇ ਵੀ ਸਜ਼ਾ ਦੇਣੀ ਆ। ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ। ਇਹਨਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਵੀ ਜੇ ਅਸੀਂ ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾਵਾਂਗੇ ਤੇ ਇਹਨਾਂ ਸਮਗਲਰਾਂ ਦਾ ਪੁੱਤ ਵੀ ਨਸ਼ੇ ਤੇ ਲੱਗਣਾ, ਤੇ ਜੇ ਕਿਸੇ ਦਾ ਪੁੱਤ ਓਵਰਡੋਜ਼ ਨਾਲ ਮਰਨਾ ਤੇ ਮਰਨਾ ਇਹਨਾਂ ਲੋਕਾਂ ਦਾ ਵੀ ਓਵਰਡੋਜ਼ ਨਾਲ ਹੀ ਆ ਪੁੱਤ। ਜਿਹੜਾ ਕਿਸੇ ਨੂੰ ਤਾਉਂਦਾ ਸੁਖੀ ਉਹ ਵੀ ਨਹੀਂ ਕਦੀ ਰਹਿੰਦਾ। ਤੇ ਜਿਹੜੇ ਇਹ ਲੋਕ ਨੇ, ਇਹਨਾਂ ਇਹ ਜ਼ਹਿਰ ਨਾਲ ਵੱਟੇ ਪੈਸਿਆਂ ਨਾਲ ਆਪਦੇ ਪੁੱਤਾਂ ਨੂੰ ਪਾਲਣਾ ਪੜ੍ਹਾਉਣਾ, ਤੇ ਇਹਨਾਂ ਦੇ ਪੁੱਤਾਂ ਨੇ ਉਹਨਾਂ ਪੈਸਿਆਂ ਨਾਲ ਪਲ ਕੇ ਜਵਾਨ ਨਹੀਂ ਹੋਣਾ, ਥੋੜੇ ਸਮੇਂ 'ਚ ਉਹਨਾਂ ਦੀ ਵੀ ਮੌਤ ਹੋ ਜਾਣੀ ਆ। ਜਿਹੜਾ ਕਿਸੇ ਨੂੰ ਮਾਰਦਾ ਉਹ ਆਪ ਵੀ ਛੇਤੀ ਮਰਦਾ। ਉਹ ਉਹਨਾਂ ਤਸਕਰਾਂ ਤੇ ਵੀ ਕਾਰਵਾਈ ਹੋਊਗੀ। ਉਹ ਲੇਡੀ ਕਿਉਂ ਨਾਂ ਲੈਂਦੀ ਪਈ ਆ? ਉਸ ਲੇਡੀ ਦਾ ਲੜਕਾ ਪਤਾ ਕੀਤਾ ਮੈਂ ਵੀ, ਪੁਲਿਸ ਨੇ ਵੀ ਪਤਾ ਕੀਤਾ ਸਭਰਾ ਚੋਂ। ਉਸ ਲੇਡੀ ਦਾ ਲੜਕਾ ਜਿਹੜਾ ਉਹ ਆਪ ਤਸਕਰ ਆ, ਉਹਦੇ ਤੇ ਕਾਰਵਾਈ ਹੋਈ ਆ। ਤੇ ਕਾਰਵਾਈ ਉਹ ਇਸੇ ਚੱਕਰ 'ਚ ਹੀ ਭੱਜੀ ਫਿਰਦੀ ਆ ਵੀ ਆ ਵੀ ਤਸਕਰ ਆ, ਵੀ ਤਸਕਰ ਆ। ਜੇ ਕੋਈ ਵੇਚਦਾ ਹੋਊ ਉਹਨਾਂ ਤੇ ਵੀ ਕਾਰਵਾਈ, ਉਹਨਾਂ ਨੂੰ ਬਖਸ਼ਾਂਗੇ ਨਹੀਂ। ਜੇ ਵਾਕਈ ਉਹ ਬੰਦੇ ਵੇਚਦੇ ਆ ਨਾ ਸਮੈਕ ਹੈਰੋਇਨ ਚਿੱਟਾ, ਉਹਨਾਂ ਬੰਦਿਆਂ ਤੇ ਵੀ ਸਖਤ ਕਾਰਵਾਈਆਂ ਹੋਣਗੀਆਂ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਪਰ ਉਸ ਲੇਡੀ ਦਾ ਜਿਹੜਾ ਲੜਕਾ ਆ, ਉਹਦਾ ਵੀ ਪਤਾ ਲੱਗਾ ਵੀ ਉਹ ਵੀ ਨਸ਼ੇ ਦਾ ਤਸਕਰ ਆ, ਹੈਰੋਇਨ ਸਮੈਕ ਵੇਚਦਾ, ਤਾਂ ਹੀ ਪੁਲਿਸ ਨੇ ਉਹਦੇ ਤੇ ਕਾਰਵਾਈ ਕੀਤੀ ਆ। ਤੇ ਉਹ ਇਸੇ ਗੱਲ ਕਰਕੇ ਵੀ ਮੇਰੇ ਮੁੰਡੇ ਤੇ ਕਾਰਵਾਈ ਹੋਈ, ਉਹ ਕਦੀ ਐਨੂੰ ਭੱਜੀ ਫਿਰਦੀ, ਕਦੀ ਐਨੂੰ ਭੱਜੀ ਫਿਰਦੀ ਆ। ਜਿਹੜਾ ਆਪ ਗਲਤ ਹੋਵੇ ਉਹਨੂੰ ਪਹਿਲਾਂ ਆਪਣੇ ਘਰ ਨੂੰ ਸੁਧਾਰਨਾ ਚਾਹੀਦਾ, ਦੱਸਣਾ ਚਾਹੀਦਾ ਦੂਜਿਆਂ ਦਾ ਵੀ ਨਾ, ਪਰ ਪਹਿਲਾਂ ਆਪਦੇ ਘਰ ਨੂੰ ਸੁਧਾਰਨਾ ਚਾਹੀਦਾ।